ਉਹ ਭਰਾਵਾ, ਤੈਨੂੰ ਦੱਸਿਆ ਤਾਂ ਹੈਗਾ ਵਾ। ਉਹ ਤੂੰ ਯਾਰ ਜਾ ਕੇ ਉੱਥੇ ਦੁਕਾਨ ਤੇ ਮੇਰੀ ਗੱਲ ਕਰਾ ਦੀ, ਬਹੁਤੀ ਗੱਲ ਆ ਤੇ। ਆਹੋ, ਪੰਦਰਾਂ ਹਜ਼ਾਰ ਤੋਂ ਵੱਧ ਇੱਕ ਰੁਪਈਆ ਨਹੀਂ ਦੇਣਾ ਤੈਨੂੰ, ਕਿੱਦਾਂ ਸੋਲਾਂ ਦਾ ਕਹੀ ਜਾਣ ਡਿਆ ਉਹ। ਉਹ ਭਰਾਵਾ ਜਾਣਦਾ ਵਾ, ਕਹਿ ਦੀ ਮੇਰਾ ਨਾਂ ਲੈ ਦੀ ਤੂੰ ਵਿੱਕੀ ਨੇ ਖੜਿਆ ਉਦਣ। ਆਹੋ, ਇੰਨੀ ਕੁ ਤਾਂ ਚੱਲਦੀ ਆ ਤੇਰੇ ਭਰਾ ਦੀ, ਦੇ ਦੂਗਾ ਦੇ ਦੂਗਾ। ਚੱਲ ਠੀਕ ਆ ਫਿਰ। ਨਵਾਂ ਫੋਨ ਚਲਾਉਣ ਦਾ ਨਜ਼ਾਰਾ ਹੀ ਵੱਖਰਾ ਵਾ, ਐਵੇਂ ਨਹੀਂ ਪ੍ਰੀਤ ਛੱਡਣ ਦੀ।
ਹਾਏ ਹਾਏ, ਮੈਂ ਆਈ ਆਂ ਤੁਰ ਕੇ, ਉਤਰੀ ਲੱਤਾਂ ਪੀੜ ਕਰਨ ਡੈ ਪਈਆਂ ਨੇ। ਕਿਤੇ ਨੂੰਹ ਦਾ ਤਾਂ ਇੰਨਾ ਸੁੱਖ ਨਹੀਂ ਵੀ ਕਿਤੇ ਪਾਣੀ ਦਾ ਘੋਟੀ ਕਿਸੇ ਨੂੰ ਆਏ ਨੂੰ ਫੜਾ ਦਈਏ। ਇੱਕ ਜਿਹੜਾ ਫੋਨ ਲਿਆਤਾ, ਫੋਨ ਦੇ ਉੱਤੇ ਲੱਗੀ ਹੋਣੀ ਅੰਦਰ, ਉਹਨੂੰ ਕੀ ਪਤਾ ਬਾਹਰ ਕੋਈ ਆਇਆ ਕਿ ਨਹੀਂ ਆਇਆ।
ਮੰਮੀ, ਹੱਦ ਕਰਦੀ ਆ।
ਮਰ ਗਈ ਆ ਮੈਂ ਤੁਰ ਤੁਰ ਕੇ ਉੱਥੋਂ ਆਈ ਆ ਮਰ ਕੇ।
ਓਏ ਅਜੇ ਹੁਣੇ ਤੇ ਆਈ ਆ, ਆ ਜਾਂਦਾ ਪਾਣੀ ਵੀ। ਤੂੰ ਤਾਂ ਐਂ ਕਰਨ ਡਈ ਆ ਕਿ ਜਿੱਦਾਂ ਤੇਰੇ ਲਈ ਪਾਣੀ ਲੈ ਕੇ ਉਹ ਗਲੀ 'ਚ ਖਲੋ ਜਾ ਕਰੇ।
ਕਿ ਉਹਨੂੰ ਲੱਭਾ ਹੀ ਨਹੀਂ ਵੀ ਤੁਰੀ ਆਉਣ ਡਈ।
ਦੇਹਨ ਉਹ ਕਿਹੜਾ ਦੂਰਬੀਨ ਲਾ ਕੇ ਬੈਠੀ ਆ ਕਿ ਮਾਤਾ ਨੇ ਆਉਣਾ ਤੇ ਮੈਂ ਆਉਂਦਿਆਂ ਵੇਖ ਲੈਣਾ ਵਾ। ਡਈ ਹੋਣੀ ਆਪਣਾ ਕੋਈ ਕੰਮ ਕਾਰ ਕਰਨ। ਤੇਰੀਆਂ ਮਾਤਾ ਮੈਨੂੰ ਇਹੋ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਨਿੱਕੀਆਂ ਨਿੱਕੀਆਂ ਗੱਲਾਂ ਦੇ ਉੱਤੇ ਨਾ ਨੋਕ ਝੋਕ ਕਰਦੀ ਰਹਿੰਦੀ ਆ, ਤੇ ਬਾਅਦ ਚ ਪਤਾ ਤੂੰ ਕੀ ਕਹਿਣਾ ਕਿ ਮੇਰੇ ਨਾਲ ਏਡੀ ਲੰਮੀ ਜ਼ਬਾਨ ਲੜਾਉਂਦੀ ਆ।
ਵੇ ਉਹਦੀ ਤੇ ਜਿਹੜੀ ਲੰਮੀ ਜ਼ਬਾਨ ਹੈਗੀ ਆ ਉਹ ਤਾਂ ਹੈ ਹੀ ਏ, ਉਹਦੇ ਨਾਲ ਨਾਲ ਨਾ ਤੇਰੀ ਵੀ ਐਡੀ ਲੰਮੀ ਜ਼ਬਾਨ ਹੋ ਗਈ ਏ, ਜਿਹੜਾ ਤੂੰ ਮੈਨੂੰ ਮਾੜਾ ਚੰਗਾ ਬੋਲਣਾ ਹੁਣ ਮੇਰੇ ਸਾਹਮਣੇ ਬਹਿ ਕੇ।
ਮਾਤਾ, ਗੱਲ ਕੀ ਆ? ਖਪੀ ਤਪੀ ਤੂੰ ਬਾਹਰੋਂ ਆਈ ਆ ਤੇ ਗੁੱਸਾ ਆ ਕੇ ਮੇਰੇ ਤੇ ਕੱਢਣ ਡਈ ਆ। ਜੇ ਪਾਣੀ ਦੀ ਗੱਲ ਵਾ ਤਾਂ ਪਾਣੀ ਮੈਂ ਲਿਆ ਦਿੰਨਾ, ਕਿ ਜਾਂ ਗੱਲ ਕੋਈ ਹੋਰ ਵਾ?
ਵੇ ਆ ਜਿਹੜੀ ਆ ਇਹਨੂੰ ਜਿਹੜਾ ਨਾ ਬੜਾ ਭੂਆ ਦਾ ਹੇਜ ਚੜਦਾ, ਉੱਥੇ ਗਲੀ 'ਚ ਜਾ ਜਾ ਕੇ ਨਾ ਬੜੀਆਂ ਉਹਨੂੰ ਜੱਫੀਆਂ ਪਾਉਂਦੀ ਏ, ਆਹ ਤੇ ਕੰਧ ਨਾਲ ਲੱਗ ਲੱਗ ਕੇ ਤਰ੍ਹਾਂ ਗੱਲਾਂ ਕਰਦੀ ਏ। ਇਹਨੂੰ ਇਹ ਨਹੀਂ ਪਤਾ ਵੀ ਇਹਦੇ ਮੂੰਹ ਤੇ ਬੜੇ ਮਿੱਠੇ ਪਿਆਰੇ ਬਣੇ ਨੇ ਇਹਦੇ ਨਾਲ, ਤੇ ਅੰਦਰੇ ਅੰਦਰ ਸਾਡੀਆਂ ਨਾ ਜੜਾਂ ਵੜਦੇ ਨੇ ਜੜਾਂ।
ਉਹ ਮਾਤਾ, ਗੱਲ ਤੇ ਦੱਸ, ਗੱਲ ਹੋਈ ਕੀ ਐ? ਐਵੇਂ ਗਰਮ ਹੋਈ ਜਾਨੀ ਆ।
ਦਮੂਈ ਹੈ ਨਾ ਦਮੂਈ, ਇਹਦਾ ਬੇੜਾ ਗਰਕਿਆ ਹੀ। ਮੇਰੇ ਮਗਰ ਨਾ ਮਾਂ ਪੁੱਤ ਹਿਣਕਦੇ ਗਏ ਹਨ ਤੇ ਉੱਥੇ ਜਾ ਕੇ ਨਾ ਵੱਧ ਚੜ ਕੇ ਬੋਲੀ ਦੇਤੀ ਇਹਨਾਂ ਨੇ ਤੇ ਬੋਲੀ ਚੜਾਤੀ ਆ। ਸਿਆਪਾ ਬੋਲੀ ਦਾ ਮੇਰੇ ਗਲ ਪਾਏ ਚੁੱਕਣੀ ਇਹਨਾਂ ਨੇ ਹੀ, ਤੇ ਜਦੋਂ ਪਤਾ ਲੱਗਾ ਨਾ ਘਾਟਾ ਪੈ ਗਿਆ ਤੇ ਸਾਰਾ ਮੇਰੇ ਗਲ ਸਿਆਪਾ ਪਾ ਕੇ ਤੇ ਆਪ ਉੱਡਾ ਮਾਂ ਪੁੱਤ।
ਕਿੰਨਾ ਘਾਟਾ ਪੈ ਗਿਆ ਵਾ?
ਵੇ ਪੈਂਤੀ ਹਜ਼ਾਰ, ਉਹ ਵੀ ਇਹਨਾਂ ਦਾ ਕਰਕੇ।
ਪੈਂਤੀ ਹਜ਼ਾਰ?
ਆਹੋ।
ਸਾ ਰੱਬ ਕੋ ਡਰ, ਰੱਬ ਨੂੰ ਜਾਣ ਦੇਣੀ ਆ। ਕਿਉਂ ਝੂਠ ਬੋਲੀ ਜਾਣ ਡਈ ਆ? ਕਮੇਟੀ ਦੀ ਬੋਲੀ ਅਸੀਂ ਨਹੀਂ, ਕਮੇਟੀ ਦੀ ਬੋਲੀ ਤੁਸੀਂ ਵਧਾਈ ਆ ਤੇ ਉਹਨੂੰ ਆਣ ਕੇ ਆਖੀ ਜਾਣ ਡੇ ਜੇ ਆਪਾਂ ਕਮੇਟੀ ਦੀ ਬੋਲੀ ਵਧਾਤੀ ਆ। ਨਾਲੇ ਵਿੱਕੀ, ਮੇਰੀ ਗੱਲ ਸੁਣ, ਮੇਰੇ ਵੱਲ ਬਹੁਤਾ ਔਖਾ ਵੇਖਣ ਦੀ ਲੋੜ ਨਹੀਂ ਹੈਗੀ। ਆਪਣੀ ਮਾਂ ਨੂੰ ਪੁੱਛ, ਕਮੇਟੀ ਵਾਧੀ ਪੰਜ ਸੌ ਹਜ਼ਾਰ ਦੇ ਹਿਸਾਬ ਨਾਲ, ਸਿੱਧਾ ਪੰਜ ਪੰਜ ਹਜ਼ਾਰ ਵਧਣ ਰਹੀ ਸੀ। ਜੇ ਨਹੀਂ ਯਕੀਨ ਆਉਂਦਾ ਨਾ, ਸਾਰੇ ਮੈਂਬਰ ਮੈਂ ਆਪਣੇ ਘਰ ਲੈ ਕੇ ਆ ਜਾਣਾ ਵਾ, ਉਹਨਾਂ ਨੂੰ ਪੁੱਛ ਲਈ ਜਿਨ੍ਹਾਂ ਦੇ ਸਾਹਮਣੇ ਬੋਲੀ ਦਿੱਤੀ ਆ। ਤੇ ਜੇ ਨਹੀਂ ਚੁੱਕਣੀ ਤੇਰੀ ਮਾਂ ਨੇ ਕਮੇਟੀ ਤੇ ਨਾ ਜਾਂਦੀ, ਕਿ ਸਾਨੂੰ ਪੈਸਿਆਂ ਦੀ ਲੋੜ ਸੀ। ਅਸੀਂ ਘਰੋਂ ਕਮੇਟੀ ਚੁੱਕਣ ਹੀ ਗਏ ਸੀ ਤੇ ਉੱਥੇ ਜਾ ਕੇ ਅਸੀਂ ਆਖਿਆ ਵੀ ਜੇ ਚਾਚੀ ਬੋਲੀ ਚੜਾਉਣ ਵੀ ਡਈ ਆ ਨਾ ਤੇ ਕੋਈ ਗੱਲ ਨਹੀਂ, ਅਸੀਂ ਤੀਹ ਹਜ਼ਾਰ ਤੱਕ ਘਾਟਾ ਜਰ ਲਾਂਗੇ। ਪਰ ਨਾ, ਅਸੀਂ ਤੀਹ ਕਿਹਾ ਤੇ ਚਾਚੀ ਨੇ ਚੁੱਕ ਪੈਂਤੀ ਕਹਿਤਾ। ਫਿਰ ਅਸੀਂ ਵੀ ਸੋਚ ਲਿਆ ਵੀ ਸਾਡੇ ਤੋਂ ਵੱਧ ਲੋੜ ਚਾਚੀ ਨੂੰ ਹੋਣੀ ਆ, ਚੱਲ ਇਹ ਰੱਖ ਲੈ, ਅਸੀਂ ਆਪੇ ਔਖਾ ਸੌਖਾ ਲਾਂਭੋ ਸਾਰ ਲਾਂਗੇ।
ਉਹ ਲੋੜ ਨਹੀਂ, ਚਾਚੀ ਤੇ ਜਾਣ ਕੇ ਬੋਲੀ ਵਧਾਉਣ ਡਈ ਸੀ ਵੀ ਇਹਨਾਂ ਨੂੰ ਘਾਟਾ ਪਏ ਜ਼ਿਆਦਾ ਤੇ ਉਹ ਆਪਣੇ ਸਿਰ ਹੀ ਪੈ ਗਿਆ ਨਾ।
ਅਸੀਂ ਤੇ ਕਮੇਟੀ ਦੀ ਬੋਲੀ ਦੇਣ ਗਏ ਹਨਾ ਤੇ ਚਾਚੀ ਜਿਹੜੀ ਆ ਕਮੇਟੀ ਖਰਾਬ ਕਰਨ ਗਈ ਸੀ।
ਲਹਾਣੀ ਹੈਗੀ, ਉੱਥੇ ਹੋਰ ਵੀ ਕਿੰਨੇ ਜਾਣੇ ਆਏ ਹੁੰਦੇ ਕਮੇਟੀ ਚੁੱਕਣ, ਕੀ ਗੱਲ ਉਹਨਾਂ ਨੇ ਬੋਲੀ ਵਧਾਈ?
ਉਹ ਭਰਾਵਾ, ਪੰਜ ਸੌ ਜਾਂ ਹਜ਼ਾਰ ਰੁਪਇਆ ਬੋਲੀ ਵੱਧ ਤੋਂ ਵੱਧ ਵਧਾਉਂਦੇ ਸੀ, ਚਾਚੀ ਵਾਂਗੂ ਨਹੀਂ ਸਿੱਧਾ ਪੰਜ ਪੰਜ ਹਜ਼ਾਰ ਵੱਧਦਾ ਸੀ ਕੋਈ।
ਨਹੀਂ, ਸਾਨੂੰ ਹੁਣ ਸੁਪਨਾ ਆਉਣਾ ਸੀ ਕਿ ਤੁਸੀਂ ਕਮੇਟੀ ਚੁੱਕਣੀ ਆ, ਕੀ ਪਤਾ ਅਗਲਿਆਂ ਕਿਸੇ ਨੇ ਹੋਰ ਚੁੱਕਣੀ ਹੋਵੇ।
ਭਰਾਵਾ, ਜੇ ਹੋਰ ਕਿਸੇ ਨੇ ਚੁੱਕਣੀ ਸੀ ਨਾ, ਉਹਨਾਂ ਆਪੇ ਬੋਲੀ ਦੇ ਦੇਣੀ ਸੀ। ਪੰਦਰਾਂ ਹਜ਼ਾਰ ਤੋਂ ਵੱਧ ਬਾਅਦ ਚ ਕੋਈ ਕੂਆ ਨਹੀਂ ਹੈਗਾ, ਸਿਰਫ ਚਾਚੀ ਨੇ ਬੋਲੀ ਵਧਾਈ ਆ।
ਵੇ ਕਿਉਂ ਝੂਠ ਮਾਰੀ ਜਾਣ ਡਿਆ? ਉੱਥੇ ਤਾਂ ਸਾਰੀ ਕਮੇਟੀ ਦੀ ਬੋਲੀ ਦੇਣ ਡਈਆਂ ਹਨ।
ਉਹ ਤੇ ਮੈਂ ਗੱਲ ਕਰਨ ਡਿਆ ਵੀ ਪੰਦਰਾਂ ਹਜ਼ਾਰ ਤੋਂ ਵੱਧ ਕੋਈ ਬੋਲਿਆ, ਪੰਦਰਾਂ ਸਿੱਧਾ ਤੁਸੀਂ ਵੀਹ ਕਹਿਤਾ, ਵੀਹ ਤੋਂ ਪੰਜੀ, ਪੰਜੀ ਤੋਂ ਤੀਹ ਤੇ ਤੀਹ ਤੋਂ ਪੈਂਤੀ ਤੁਸੀਂ ਆਪ ਹੀ ਕਹਿ ਲਿਆ।
ਸਾਰੇ ਗੋ- ਕਮੇ- ਬੋਲੀ ਦੇਣ ਡੇ ਹਨਾ, ਤੇ ਜਦੋਂ ਮੈਂ ਦਿੱਤਾ ਤੈਨੂੰ ਅੱਗ ਲੱਗ ਗਈ, ਤੂੰ ਉੱਠ ਕੇ ਭੂੰ ਭੂੰ ਕਰਦੇ ਮਾਂ ਪੁੱਤ ਰੋਡਾ ਇਹੋ।
ਉਹ ਸਾਨੂੰ ਪੈਂਤੀ ਹਜ਼ਾਰ ਵਾਰਾ ਨਹੀਂ ਨਾ ਖਾਂਦਾ, ਅਸੀਂ ਤਾਂ ਉੱਠ ਕੇ ਆ ਗਏ। ਤੁਹਾਨੂੰ ਪੈਂਤੀ ਖਾਂਦਾ ਤਾਂ ਤੁਸੀਂ ਰੱਖ ਲਈ, ਹੁਣ ਰੌਲਾ ਕਿਹੜੀ ਗੱਲ ਦਾ ਵਾ? ਨਾਲੇ ਮੇਰੀ ਗੱਲ ਸੁਣ ਵਿੱਕੀ, ਕਮੇਟੀ ਦੀ ਬੋਲੀ ਰਹਿ ਗਈ ਇੱਕ ਪਾਸੇ, ਪਰ ਹਾਂ ਕੀ ਗੱਲ ਹੋਈ, ਮੇਰੀ ਮਾਂ ਨੂੰ ਕਿਹੜੀ ਗੱਲੋਂ ਗਲਤ ਬੋਲਣ ਡਈ ਆ? ਇਹਨੇ ਕੀ ਮਾੜਾ ਕੀਤਾ ਇਹਦਾ? ਉਹ ਤੋਂ ਕਿੰਨੀ ਵੱਡੀ ਆ, ਫਿਰ ਵੀ ਇਹੋ ਜਿਹੀ ਜ਼ਬਾਨ ਬੋਲਣ ਡਈ ਇਹਨੂੰ।
ਉਹੋ ਜਿਹੀਆਂ ਮੱਤਾਂ ਮੁੜ ਕੇ ਪ੍ਰੀਤੀ ਨੂੰ ਮਿਲਣ ਡੀਆਂ ਵਾ ਨਾ, ਤਾਂ ਹੀ ਤੇ ਉਹਨੂੰ ਚੁੱਕਣਾ ਦੇ ਦੇਗਾ, ਸਾਡੇ ਨੂੰ ਕੂਣੋਂ ਹਟਾ ਛੜਿਆ ਵਾ।
ਤੁਸੀਂ ਛੇੜਾ ਛੇੜਨੋਂ ਹਟਦੇ ਨਹੀਂ ਹੈਗੇ।
ਛੇੜਾ ਅਸੀਂ ਤਾਂ ਆਪਣੇ ਘਰ ਮਾਰਨ ਵਾ, ਤੁਸੀਂ ਸਾਨੂੰ ਗੱਲਾਂ ਕਰੀ ਜਾਂਦੇ, ਜੀਣ ਨਹੀਂ ਦੇਣ ਘਰ ਵੀ।
ਨਹੀਂ, ਜੇ ਤੁਹਾਨੂੰ ਲੋੜ ਹੀ ਪੈਸਿਆਂ ਦੇ ਤੁਸੀਂ ਸਾਨੂੰ ਮਾੜਾ ਜਿਹਾ ਦੱਸ ਦਿੰਦੇ ਵੀ ਅਸੀਂ ਯਾਰ ਕਮੇਟੀ ਚੁੱਕਣੀ ਆ।
ਅਸੀਂ ਤੁਹਾਨੂੰ ਕਿਉਂ ਦੱਸੀਏ ਕੀ ਗੱਲ? ਅਸੀਂ ਤਾਂ
ਉਹ ਮੈਂ ਸਭ
ਚੱਲ ਵਿੱਕੀ, ਅਸੀਂ
ਲੱਗ ਗਏ ਤੁਹਾਨੂੰ
ਦੱਸਿਆ ਵਾ, ਉਹ ਸਭ ਕੁਝ ਦੱਸਿਆ ਵਾ।
ਕਿਸੇ ਨੂੰ ਕੀ ਮਾੜਾ ਬੋਲਣ ਡਿਆ?
ਚਾਚੀ ਨੂੰ ਕਿਹਾ ਨਹੀਂ ਉੱਥੇ ਵੀ ਚਾਚੀ ਨਾ ਕਮੇਟੀ ਦੀ ਬੋਲੀ ਵਧਾਈ ਜਾ?
ਅਸੀਂ ਕਿਸੇ ਨੂੰ ਕੀ ਬੋਲਿਆ? ਜੇ ਤੂੰ ਚੰਗੀ ਹੈਗੀ ਤਾਂ ਸਾਡੇ ਵੀ ਘਰ ਚੰਗੇ ਨੇ, ਪ੍ਰੀਤੀ ਵੀ ਚੰਗੀ ਹੈ ਘਰ, ਮਾੜਾ ਨਹੀਂ ਕੋਈ ਵੀ ਕਿਸੇ ਦਾ।
ਆ ਦੱਸ, ਆਹੋ ਜਿਹੀਆਂ ਗੱਲਾਂ ਕਰਦੀ ਆ।
ਸੋਨੂੰ ਪੁੱਤ, ਇਹਨਾਂ ਨਾਲ ਮੱਥਾ ਲਾਉਣ ਦਾ ਨਹੀਂ ਕੋਈ ਫਾਇਦਾ। ਇਹ ਮਾਂ ਪੁੱਤ ਨਹੀਂ ਵਾਰੇ ਆਉਣ ਦਿੰਦੇ। ਇਹਨਾਂ ਦੇ ਤੇ ਕਿਹੜੇ ਕਿਹੜੇ ਕੰਮ ਜਿਹੜੇ ਨਹੀਂ ਕਰ ਛੱਡੇ ਆ। ਮੇਰੇ ਤੇ ਇਹਨਾਂ ਨੇ ਪੇਕੇ ਵੀ ਛਡਾਤੇ ਆ। ਕਿੱਦਾਂ ਮੈਨੂੰ ਮਿਲਦੇ ਵਰਤਦੇ ਸੀ, ਕਿਤੇ ਮੇਰੇ ਸਾਈਂ ਜੀਂਦੇ ਸੀ। ਇਹਨਾਂ ਮੇਰਾ ਭਰਾ ਵੀ ਛਡਾਤਾ ਤੇ ਮੇਰੀ ਭਰਜਾਈ ਵੀ ਛਡਾਤੀ। ਇਹਨਾਂ ਮਗਰ ਲੱਗ ਕੇ ਹੀ ਸਾਰੇ ਕੰਮ ਹੋਏ ਆ, ਉਹ ਤਾਂ ਨਹੀਂ ਹੋਣੇ। ਇਹਨਾਂ ਦਾ ਸਵਾਰਦੀ ਸਵਾਰਦੀ ਨੇ ਮੈਂ ਤੇ ਆਪਣਾ ਹੀ ਵਿਗੜਾ ਲਿਆ। ਇਹਨਾਂ ਤੇ ਮੇਰੀ ਭਤੀਜ ਵੀ ਨਹੀਂ ਕਦੀ ਮੇਰੇ ਨਾਲ ਕੂਣ ਦਿੱਤੀ। ਐਡੇ ਇਹਨਾਂ ਨੇ ਵੈਰ ਪਾ ਲਏ ਕਿਤੇ।
ਅਸੀਂ ਨਹੀਂ ਕੂਣ ਦਿੱਤੀ, ਪੁੱਛੋ ਉਹਨੂੰ, ਅਸੀਂ ਕਦੀ ਡੱਕਿਆ ਉਹਨੂੰ? ਬਸ ਇਹ ਆ ਕਿ ਤੁਹਾਡੇ ਵੱਲ ਆਉਂਦੀ ਘੱਟ ਵਾ, ਤੁਸੀਂ ਚਾਹੁੰਦੇ ਜੇ ਕਿ ਇਹ ਤੁਹਾਡੀ ਬੋਲੀ ਬੋਲੇ, ਇਹ ਕੰਮ ਮੈਂ ਹੋਣ ਨਹੀਂ ਦੇਣਾ।
ਕੀ ਸਾਡੀ ਬੋਲੀ ਬੋਲੂਗੀ? ਅਸੀਂ ਹੱਥੀਂ ਲਿਆਂਦੀ, ਅਸੀਂ ਬੋਲੀਆਂ ਬੋਲਣ ਨੂੰ ਆਂਦੀ ਆ। ਅਸੀਂ ਇਹ ਨਹੀਂ ਆਖਿਆ ਵੀ ਸਾਨੂੰ ਤੁਸੀਂ ਮਾੜੇ ਹੋ ਕੇ ਦੱਸਣਾ। ਤੁਸੀਂ ਤੇ ਐਉਂ ਕਰ ਲਿਆ ਜਿੱਦਾਂ ਮੇਰੇ ਪੁੱਤ ਦੇ ਨਾਲ ਤੇ ਤੁਸੀਂ ਵੈਰੀ ਬਣ ਗਈ ਉਹਦੇ।
ਬੀਬੀ, ਅਸੀਂ ਵੈਰੀ ਬਣੇ ਆ? ਪੁੱਛੋ ਇਹਨੂੰ, ਇਹ ਆਪ ਲੋਕਾਂ ਨਾਲ ਚੁਗਲੀਆਂ ਕਰਦਾ ਰਹਿੰਦਾ ਬੰਬੀ ਦੇ ਉੱਤੇ। ਆਹ ਪਰਸੋਂ ਚੌਥ ਦੀ ਗੱਲ ਵਾ, ਉਦਣ ਵੀ ਮੁੰਡੇ ਦੇ ਨਾਲ ਡਿਆ ਸੀਗਾ, ਉਹ ਤੇ ਮੈਂ ਹੀ ਚੰਗਾ ਲੜਾਈ ਨਹੀਂ ਕੀਤੀ ਇਹਦੇ ਨਾਲ। ਪੁੱਛੋ ਮਿਹਣੇ ਮਾਰਦਾ ਕਿ ਨਹੀਂ ਲੋਕਾਂ ਦੇ ਸਾਹਮਣੇ?
ਕਾਹਦੀਆਂ ਚੁਗਲੀਆਂ ਕਰਦਾ ਏ?
ਮੇਰਾ ਪੁੱਤ ਤਾਂ ਕਿਸੇ ਦੀ ਗੱਲ ਹੀ ਨਹੀਂ ਕਰਦਾ, ਨਾ ਇਹ ਕਿਸੇ ਦੀ ਗੱਲ 'ਚ ਹੀ ਆਉਂਦਾ ਵਾ।
ਆਹੋ ਨਾ ਤੇਰਾ ਪੁੱਤ ਨਹੀਂ ਕਰਦਾ, ਐਵੇਂ ਤੇ ਨਹੀਂ ਸਿਆਣੇ ਆਂਦੇ ਘੁਮਿਆਰੀ ਆਪਣੇ ਭਾਂਡਾ ਸਲਾਉਂਦੀ ਏ, ਦੂਜਾ ਮਾੜਾ ਹੀ ਲੱਗਦਾ ਏ।
ਕੋਈ ਗੱਲ ਨਹੀਂ, ਤੂੰ ਚਲਾਈ ਜਾ ਆਪਣਾ, ਹੋਰ ਇਹਨੂੰ ਕਹਿ ਵੀ ਲੋਕਾਂ ਦੇ ਜਾ ਜਾ ਕੇ ਤੇ ਕੰਡਰਾ।
ਨਹੀਂ ਮੈਂ ਮੈਂ ਤਾਂ ਸਲਾਉਣਾ ਹੀ, ਜਦੋਂ ਉਹਨੇ ਕੋਈ ਗਲਤੀ ਕੀਤੀ ਨਹੀਂ, ਕਿਹੜੇ ਲੜਨ ਗਿਆ ਸੀ ਤੇਰੇ ਨਾਲ? ਲੜਨ ਤੂੰ ਉਹ ਵੀ ਜਾਂਦਾ ਉਹਨੇ ਬੰਬੀ ਦੇ ਵੀ ਤੇ ਘਰ ਵੀ ਤੇ ਬਾਹਰ ਵੀ।
ਵੇ ਚਾਚੀ ਸ਼ਰੇਆਮ ਝੂਠ ਬੋਲੀ ਜਾਣ ਡਈ ਆ। ਉਹ ਬਿਨਾਂ ਦੱਸਿਓ ਪੈਲੀ ਵਾਹੀ ਜਾਂਦੇ ਸੀ, ਅਜੇ ਵੀ ਤੁਸੀਂ ਆਖੀ ਜਾਂਦੇ ਦੱਸਿਆ ਨਹੀਂ ਕਿਸੇ ਨੇ।
ਚੱਲ ਵੇ ਬੈਠਾ ਰਹਿ ਰਮਾਨ ਨਾਲ, ਤੂੰ ਐਡਾ ਸੱਚ ਬੋਲਣ ਵਾਲਾ ਭੁੱਲਾ ਤੂੰ ਮੈਨੂੰ।
ਉਹ ਬੱਸ ਕਰ ਸੋਨੂੰ, ਬੱਸ ਕਰ। ਮੈਂ ਤਾਂ ਚਾਹੁੰਦਾ ਨਹੀਂ ਕਿ ਆ ਕੁੱਤ ਕਲੇਸ਼ ਹੋਵੇ ਤੇ ਫੇਰ ਉਹੀ ਸਾਡੇ ਘਰ ਵਿੱਚ ਹੋਣ ਡੈ ਪਿਆ ਵਾ।
ਜੇ ਤੂੰ ਚਾਹੁੰਦਾ ਨਹੀਂ ਨਾ ਵੀ ਕੁੱਤ ਕਲੇਸ਼ ਹੋਵੇ ਤੇ ਚਾਚੀ ਨੂੰ ਕਹ ਜ਼ਬਾਨ ਆਪਣੀ ਸਹੀ ਰੱਖਿਆ ਕਰ।
ਤੂੰ ਆਪਣੀ ਜ਼ਬਾਨ ਹਿਸਾਬ ਰੱਖ ਤਾਂ ਆਪਣੀ ਮਾਂ ਦੀ ਰੱਖ।
ਆ ਬੋਲਣ ਕੌਣ ਗਲਤ ਡਿਆ ਘਰ ਆ ਕੇ?
ਤੂੰ ਕੱਲ ਤੋਂ ਕਦੀ ਇਦਾਂ ਵਾਂਗੂ ਇਕੱਠੇ ਹੋਏ ਆ ਸਾਰੇ
ਕਮੇਟੀ ਦੀ ਬੋਲੀ ਤੁਸੀਂ ਵਧਾ ਕੇ ਆਂਦੇ।
ਗੱਲਾਂ ਤੇ ਅਸੀਂ ਸੁਣਦੇ ਇੱਥੇ, ਚੁਗਲੀਆਂ ਤਾਂ ਸਾਡੀਆਂ ਤੁਸੀਂ ਕਰਨ ਦੇ ਆ।
ਜਣੇ, ਅਸੀਂ ਤਾਂ ਆਪਣੇ ਘਰ ਇੱਥੇ ਮੰਜੀ ਤੇ ਬੈਠੇ
ਨਹੀਂ, ਇਹ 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 ਮਾਂ ਮੇਰੀ ਦਮੂਈ ਆ, ਇਹ ਮਾਂ ਮੇਰੀ ਦਮੂਈ ਹੋ ਗਈ ਹੁਣ ਦੱਸ।
ਆਪਣੇ ਘਰ ਕਰਦੇ, ਤੁਹਾਡੀਆਂ ਕੋ ਕਰਦੇ ਆ?
ਸਾਡੀ ਮਾਂ ਚੰਗੀ ਸੀ ਜਦੋਂ ਤੁਹਾਡਾ ਨੱਕ ਵੱਢਣੋਂ ਬਚਾ ਲਿਆ, ਓਏ ਉਸੇ ਸਾਹ 'ਚ ਤੁਹਾਡਾ ਮੁੰਡਾ ਵਿਆਹਤਾ, ਹੋਰ ਤੁਸੀਂ ਕੀ ਭਾਲਦੇ ਸੀ? ਉਹ ਤੁਹਾਡੇ ਬਦਲੇ ਜਾ ਕੇ ਆਪਣੇ ਭਰਾ ਦੇ ਅੱਗੇ ਝੋਲੀਆਂ ਅੱਡੀਆਂ ਵੀ ਮੈਨੂੰ ਰਿਸ਼ਤਾ ਦੇ ਦਿਓ, ਮੇਰੀ ਰਹਿ ਨਹੀਂ ਰਹਿੰਦੀ ਹੈਗੀ, ਤੇ ਤੁਸੀਂ ਕਿਹੜੀ ਕਰਤੂਤ ਕੀਤੀ ਆ? ਉਹ ਅਸੀਂ ਤਾਂ ਰਿਸ਼ਤਾ ਐ ਕਰਕੇ ਵਧਾਇਆ ਸੀ ਵੀ ਮਿਲਣ ਵਰਤਨ ਬਣਿਆ ਰਹੂਗਾ, ਸਾਨੂੰ ਕੀ ਪਤਾ ਸੀ ਇਹਨੇ ਵੀ ਤੁਹਾਡੇ ਵਰਗੀ ਹੋ ਜਾਣਾ ਵਾ, ਇਹਨੇ ਮਿਲਣੋਂ ਵਰਤਨੋਂ ਹਟ ਜਾਣਾ ਸਾਡੇ ਨਾਲ।
ਜੇ ਮੈਨੂੰ ਪਤਾ ਹੁੰਦਾ ਨਾ ਵਿਆਹ ਤੋਂ ਬਾਅਦ ਤੁਸੀਂ ਆਹ ਰੰਗ ਵਿਖਾਉਣੇ ਆ, ਮੈਂ ਆਪਣੀ ਭਤੀਜ ਕਦੀ ਵੀ ਨਾ ਡੋਬਦੀ ਇੱਥੇ।
ਬਸ ਇਸੇ ਗੱਲ ਦਾ ਤੁਹਾਡੇ ਕੋਲ ਇੱਕੋ ਤੇ ਮਿਹਣਾ ਵਾ, ਸਾਰੀ ਉਮਰ ਮਾਰਦੇ ਰਹੋ ਸਾਨੂੰ। ਇਹੋ ਮਿਹਣਾ ਮਾਰ ਮਾਰ ਕੇ ਮਾਰ ਦੋ ਸਾਨੂੰ ਮਾਂ ਪੁੱਤਾਂ ਨੂੰ।
ਬਹੁਤ ਤੁਸੀਂ ਮਰ ਚੱਲੇ ਈ ਓ, ਕਿੱਡੀ ਇਹਦੀ ਜ਼ਬਾਨ ਚੱਲਦੀ ਆ ਹੁਣ। ਉਦੋਂ ਆਣ ਕੇ ਤੇ ਮੰਮੀ ਮੰਮੀ ਕਰਦਾ ਸੀ ਤੇ ਕਦੀ ਬੀਬੀ ਬੀਬੀ ਕਰਦਾ ਸੀ, ਹੁਣ ਸਾਰੇ ਤੈਨੂੰ ਚੇਤੇ ਭੁੱਲ ਗਏ ਆ।
ਟਾਈਮ ਟਾਈਮ ਦੀ ਗੱਲ ਸੀਗੀ।
ਟਾਈਮ ਟਾਈਮ ਦੀ ਹੁਣ ਟਾਈਮ ਨਿਕਲ ਗਿਆ ਤਾਂ ਡਿਆ ਵਾ।
ਹਾਂ ਗੱਲ ਤੇ ਹਾਂ ਵਾ ਵਿੱਚੋਂ ਹੁਣ ਟਾਈਮ ਜੋ ਨਿਕਲ ਗਿਆ ਵਾ, ਉਦੋਂ ਤਰਲੇ ਮਾਰਦੇ ਤੇ ਹੁਣ ਵੇ ਵੇਰਦਾ ਕਿਦਾਂ ਅੱਗੋਂ।
ਹੁਣ ਤੇ ਉਹਨੂੰ ਵੀ ਆਪਣੇ ਵਰਗੀ ਕਰੀ ਜਾਣ ਡਿਆ ਉਹ ਵੀ।
ਉਹ ਵੀ ਕੂਣੋਂ ਬੋਲਣੋਂ ਹਟ ਗਿਆ ਤੇ ਮਗਰ ਲੱਗ ਕੇ।
ਆ। ਸਾਹਮਣੇ ਖਲੋਤੀ, ਪੁੱਛ ਲਓ ਇਹਨੇ ਕਿੱਦਣ ਡੱਕਿਆ ਸੀ। ਆਹ
ਮੰਮੀ, ਕਿਉਂ ਝੂਠ ਬੋਲਣ ਡੇ ਜੇ? ਹਰ ਵੇਲੇ ਤੇ ਤੁਸੀਂ ਮੇਰੇ ਕੰਨਾਂ 'ਚ ਇੱਕੋ ਗੱਲ ਕਰਦੇ ਰਹਿੰਦੇ ਆ, ਭੂਆ ਵੱਲ ਨਹੀਂ ਜਾਣਾ, ਭੂਆ ਤੇਰੀ ਇਦਾਂ ਵਾ। ਸੱਚ ਪੁੱਛੋ ਨਾ ਤੇ ਮੇਰੀ ਭੂਆ ਛਡਾਈ ਤੁਸੀਂ ਆ।
ਬਹੁਤਾ ਬਕਵਾਸ ਨਾ ਕਰ।
ਕੀ ਮੈਂ ਬਕਵਾਸ ਕਰਨ ਡਈ ਆ? ਮੈਂ ਸੱਚ ਹੀ ਬੋਲਣ ਡਈ ਆ।
ਬਹੁਤ ਤੂੰ ਸੱਚ ਬੋਲਣ ਡਈ ਆ, ਤੈਨੂੰ ਉਹਨਾਂ ਦੀਆਂ ਕਰਤੂਤਾਂ ਦਾ ਨਹੀਂ ਨਾ ਪਤਾ।
ਕੀ ਉਹਨਾਂ ਨੇ ਕਰਤੂਤਾਂ ਕਰ ਦਿੱਤੀਆਂ? ਉਹੀਓ ਭੂਆ ਮੇਰੀ ਪਹਿਲਾਂ ਸੀ ਤੇ ਹੁਣ ਵੀ ਮੇਰੀ ਉਹੀਓ ਭੂਆ ਵਾ।
ਮੈਂ ਮਾਰ ਕੇ ਚਪੇੜ ਕੰਡ ਆ ਦੇਣੇ ਤੇਰੇ। ਬੋਲੀ ਜਾਂਦੀ ਆ।
ਵੇਖਿਆ ਵੀਰ ਜੀ, ਹੁਣ ਮੈਂ ਸੱਚ ਬੋਲਣ ਡਈ ਆ ਤੇ ਕਿੱਦਾਂ ਇਹ ਮੇਰੇ ਦਿਵਾਲੇ ਹੋ ਗਿਆ। ਸੱਚੀ ਭੂਆ ਜੀ, ਮੈਂ ਆਉਣਾ ਚਾਹੁੰਦੀ ਆ ਤੁਹਾਡੇ ਵੱਲ, ਪਰ ਮੈਨੂੰ ਇਹ ਦੋਵੇਂ ਜਾਣੇ ਨਹੀਂ ਇੱਧਰ ਆਉਣ ਦਿੰਦੇ ਹੈਗੇ।
ਨੀ ਕਾਹਤੋਂ ਝੂਠ ਬੋਲੀ ਜਾਣ ਡਈ ਏ? ਅਜੇ ਜਿੱਧਰ ਕਵਲ ਗਿਆ ਸੀ ਉਹਨੂੰ ਤੂੰ ਘਲਾਇਆ, ਤੈਨੂੰ ਤੂੰ ਉਦਣ ਆਖਿਆ ਵੀ ਜਾ ਚੱਲ ਜਾ ਮੇਲਿਆ ਭੂਆ ਕੋਲੋਂ।
ਮੰਮੀ, ਮੈਨੂੰ ਸਾਰਾ ਹੀ ਪਤਾ ਵਾ। ਜਿੱਥੋਂ ਤੁਸੀਂ ਬੋਲਣ ਡੇ ਸੀ ਕਿ ਤੇਰੇ ਭਰਾ ਦੇ ਸਾਹਮਣੇ ਮੈਂ ਕਹਦਾ ਕਿ ਮੈਂ ਬੜੀ ਚੰਗੀ ਆ, ਉਦਾਂ ਤੇ ਤੁਸੀਂ ਮੈਨੂੰ ਕਿਤੇ ਗੇਟੋਂ ਬਾਹਰ ਪੈਰ ਨਹੀਂ ਰੱਖਣ ਦਿੰਦੇ।
ਤੈਨੂੰ ਪੱਕੀ ਨਾ ਛੱਡ ਆਵਾਂ ਉਧਰ, ਜਾ ਚੱਲ ਜਾ ਪੱਕੀ।
ਨਹੀਂ ਲੋਕਾਂ ਦੀਆਂ ਨੂੰਹਾਂ ਧੀਆਂ ਦੇ ਬਾਹਰ ਫਿਰਨ ਡਈਆਂ ਸੜਕ ਤੇ।
ਮੇਰੀ ਬਾਂਹ ਛੱਡੋ ਵੀ।
ਬਾਂਹ ਛੱਡ ਦੇ ਕੁੜੀ ਦੀ।
ਚੱਲ ਵੇਖਦੇ ਆ ਭਲਾ ਕੀ ਇਹ ਡਿਆ।
ਹਾਂ ਛੱਡ ਦੇ, ਆ ਜਾਓ ਆ ਜਾਓ, ਕੋਈ ਗੱਲ ਨਹੀਂ, ਵੇਖ ਲਈ ਨਾ ਤੁਹਾਨੂੰ ਮੈਂ। ਹੁਣ ਇੱਥੇ ਕੋਈ ਹੈਗਾ ਨਹੀਂ ਮਾਤਾ,
ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ।
ਤੂੰ ਲੱਗੀ ਹੁਣ ਤੂੰ ਮੁੰਡੇ ਮੇਰੇ ਮਰਵਾਉਣ। ਜੇ ਕੋਈ ਵਾਧਾ ਘਾਟਾ ਹੋ ਗਿਆ ਨਾ, ਮੁੰਡੇ ਦਾ ਕੋਈ ਨੁਕਸਾਨ ਹੋ ਗਿਆ, ਤੈਨੂੰ ਨੀ ਮੈਂ ਛੱਡਣਾ ਚੰਗਾ।
ਲੈ ਲਾ ਹੱਥ ਹੁਣ ਭਲਾ ਇਧਰੋਂ। ਪ੍ਰੀਤੀ ਕਰ ਗੱਲ ਮੇਰੇ ਨਾਲ, ਕਰ ਕਿਹੜੀ ਗੱਲ ਕਰਨੀ ਤੂੰ? ਬੋਲ ਕੀ ਆਨਾ ਵਾ ਤੂੰ? ਬਾਂਹ ਕਿੱਦਾਂ ਫੜੀ ਉਹਦੀ? ਤੇਰਾ ਕੀ ਇਰਾਦਾ ਵੀ ਉਹ ਸਾਡੇ ਨਾਲ ਬੋਲਦੀ ਨਹੀਂ ਆ ਤੇ ਅਸੀਂ ਚੁੱਪ ਕਰ ਜਾਂਗੇ?
ਜਿੱਦਾਂ ਮਰਜੀ।
ਕੂ ਹੁਣ?
ਸਾਰਾ ਟੱਬਰ ਚੜ ਕੇ ਆ ਗਏ ਜੇ, ਕੀ ਕਹੀਏ ਆਪਾਂ?
ਉਹ ਤੇਰੇ ਤੋਂ ਦੁਖੀ ਹੋ ਕੇ ਆਏ ਚੜ ਕੇ ਅਸੀਂ, ਪਹਿਲਾਂ ਕਿਉਂ ਨਹੀਂ ਆ ਗਏ? ਤੂੰ ਹੱਦਾਂ ਬੰਨੇ ਪਾਰ ਕਰਨ ਡਿਆ ਆਪਣੇ ਚੰਗਾ।
ਤੁਸੀਂ ਤਾਂ ਦਾ ਪਾਰ ਕਰਦੇ ਨਹੀਂ ਗੇ ਨਾ, ਤੁਸੀਂ ਨਹੀਂ ਕਰਦੇ।
ਵੀਰ ਜੀ ਪੁੱਛ ਲਓ, ਮੈਂ ਕਦੀ ਪੇਕੇ ਆਪਣੇ ਕੋਈ ਗੱਲ ਨਹੀਂ ਦੱਸੀ ਹੈਗੀ, ਮੈਂ ਢਿੱਡ 'ਚ ਹੀ ਪਾ ਛੜੀਆਂ ਸਾਰੀਆਂ ਗੱਲਾਂ, ਤੇ ਜੇ ਮੈਂ ਹੁਣ ਸੱਚ ਬੋਲਣ ਲੱਗੀ ਆ ਤੇ ਹੁਣ ਦੋਵੇਂ ਜਾਣੇ ਮੇਰੇ ਦੁਆਲੇ ਹੋ ਗਏ ਆ।
ਉਹ ਤੈਨੂੰ ਭੁਲੇਖਾ ਵਾ ਵੀ ਸਾਨੂੰ ਕੋਈ ਪਤਾ ਨਹੀਂ ਆ, ਅਸੀਂ ਸਿਰਫ ਇਸੇ ਕਰਕੇ ਚੁੱਪ ਆ, ਚੱਲ ਕੋਈ ਨਹੀਂ, ਕੁੜੀ ਆਪਣੇ ਘਰ ਸੁਖੀ ਵਸਣ ਡਈ ਆ, ਸਾਡਾ ਚੁੱਪ ਜੀ ਭਲਾਈ ਆ, ਪਰ ਤੂੰ ਨਾ ਸਿਰ ਤੋਂ ਪਾਣੀ ਲੰਘਾ ਕੇ ਛੱਡਿਆ ਹੁਣ।
ਸਾਰੇ ਇਦਾਂ ਆ ਗਏ ਹੋ ਜਿਸ ਤਰ੍ਹਾਂ ਉਹਨੂੰ ਫਾਹ ਦੇ ਕੇ ਹੀ ਮਾਰ ਦੇਣ ਲੱਗੇ ਆ। ਕੀ ਹੋ ਗਿਆ? ਮਾਸਾ ਬਾਂਹ ਹੀ ਫੜ ਲਈ ਉਹ ਤੇ ਖਸਮ ਨੇ ਫੜੀ ਐ, ਹੋਰ ਕਿਸੇ ਤੇ ਨਹੀਂ ਫੜੀ।
ਉਹ ਮੰਮੀ, ਇਹੋ ਜਿਹੇ ਇਦਾਂ ਮਰਵਾਉਂਦੇ ਹੁੰਦੇ ਆ ਪਿੰਡ 'ਚ ਰੌਲਾ ਪਾ ਕੇ ਆਏ ਤੇ ਇਸੇ ਕਰਕੇ ਹੀ ਇਹਨਾਂ ਦੀ ਬੇਇੱਜ਼ਤੀ ਹੋਵੇ।
ਇਹ ਤੇ ਬਲਦੀ ਤੇ ਤੇਲ ਪਾਉਂਦੇ ਨੇ ਤੇ ਅਸੀਂ ਸਾਰੇ ਪਿੰਡ ਚ ਢੰਡੋਰਾ ਫੇਰ ਗਏ ਵੀ ਉਹਨਾਂ ਮਾਰਤੀ ਮਾਰਤੀ ਮਾਰਤੀ।
ਗੱਲ ਤਾਂ ਤੁਹਾਡੇ ਨਾਲ ਹੋਣ ਡਈ ਆ, ਉਹਨੂੰ ਤਾਂ ਅਸੀਂ ਕਹਾ ਕਿਹਾ ਹੀ ਨਹੀਂ ਆ।
ਰਿੰਦਰ, ਗੱਲ ਨੂੰ ਦੂਜੇ ਬੰਨੇ ਨਾ ਮੋੜ। ਕਿੰਨੀ ਵਾਰੀ ਵੇਖਿਆ ਤੁਹਾਡਾ ਕਲੇਸ਼ ਹੁੰਦੇ ਨੂੰ, ਪਰ ਅਸੀਂ ਤਾਂ ਆਪਣੀ ਜ਼ਬਾਨ ਜਿਹੜੀ ਬੰਦ ਕਰ ਛੱਡੀ ਆ। ਘੱਟ ਤੁਸੀਂ ਇੱਕ ਮਾਸਾ ਨਹੀਂ ਕਰਨ ਡਏ।
ਭਾਜੀ ਆਪਣੇ ਘਰ ਨਾ ਦੋ ਭਾਂਡੇ ਜਿਹੜੇ ਠਹਿਕਦੇ ਹੁੰਦੇ ਨੇ।
ਠਹਿਰਦੇ ਤੇ ਸਾਥੋਂ ਜਰੇ ਵੀ ਨਹੀਂ ਜਾਂਦੇ। ਆਹੋ, ਕੁੜੀ ਆ ਸਾਡੀ।
ਤੇ ਸਾਨੂੰ ਦੁੱਪਰ ਆ ਰੀਤ ਨਹੀਂ ਨੂੰਹਾਂ ਕੁੜੀਆਂ ਕਰਕੇ ਧੀਆਂ ਕਰਕੇ ਲਿਆਈ ਦੀਆਂ ਨੇ, ਮਾਰਨ ਨੂੰ ਨਹੀਂ ਲਿਆਈ ਦੀਆਂ।
ਧੀਆਂ ਵਾਲਾ ਸਲੂਕ ਕਿਹੜਿਆ ਕਰਨ ਡਈ ਆ?
ਕਿਹੜੇ ਸਲੂਕ ਕੀਤੇ ਨੇ ਇਹ? ਉਹ ਦੋਵਾਂ ਜੀਆਂ ਦੇ ਆਪੋ ਵਿੱਚ ਗੱਲ ਹੈ ਤੇ ਤੁਸੀਂ ਉੱਤੋਂ ਦੀ ਚੜ ਕੇ ਆ ਗਏ ਹੋ।
ਚੱਲ ਚੁੱਪ ਕਰ ਮੰਮੀ, ਬਾਅਦ ਚ ਇਹਨਾਂ ਨੇ ਉੱਥੇ ਸਾਡੇ ਸਹੁਰੇ ਚੱਲ ਜਾਣਾ ਵਾ ਗੱਲ ਲੈ ਕੇ।
ਮੀਆਂ ਬੀਬੀ ਰਾਈ ਤੇ ਕੀ ਕਰੇਗਾ ਕਾਜੀ? ਉਹ ਤਾਂ ਹੁਣੀ ਉਹਨਾਂ ਦੋਵਾਂ ਜੀਆਂ ਇੱਕੋ ਮਿੱਕੋ ਹੋ ਜਾਣਾ ਤੇ ਤੁਹਾਡੀ ਤੁਸੀਂ ਅੱਗ ਲਾਉਣ ਆਏ ਹੋ ਵਿੱਚ ਘਰ 'ਚ।
ਉਹ ਮੀਆਂ ਬੀਬੀ ਕਿੱਥੇ ਉਹ ਕਿੱਥੇ ਰਾਜੀ ਮੀਆਂ ਬੀਬੀ? ਉਹ ਤਾਂ ਰੋਣ ਡਈ ਆ, ਇਹ ਰਾਜੀ ਆ?
ਤੂੰ ਵੀ ਰੋਣ ਡਿਆ ਏਂ।
ਅਸੀਂ ਤਾਂ ਰੋਣਾ ਹੀ ਆ, ਸਾਡੀ ਤੇ ਭੈਣ ਲੱਗਦੀ ਆ, ਅਸੀਂ ਤਾਂ ਰੋਣਾ ਹੀ ਆ।
ਤੇ ਸਾਡੀ ਨੂੰਹ ਲੱਗਦੀ ਹੱਥੀ ਵਿਆਹੀ ਆ ਇਹ।
ਤੇ ਐਦਾਂ ਨੂੰ ਨਾ ਸਲੂਕ ਕਰੀਦਾ ਵਾ।
ਨਹੀਂ, ਨੂੰਹ ਲੱਗਦੀ ਤੇ ਤਾਂ ਰਗਾਂ ਵੱਢ ਕੇ ਮਾਰ ਦੇਣਾ ਉਹਨੂੰ।
ਨਾ
ਨੂੰਹ ਲੱਗਦੀ ਆ ਤੇ ਮਾਰ ਦੋ ਫਿਰ, ਹਨਾ।
ਆਵੇ ਸਪੀਡੀ ਜੀ ਨੇ ਕਿੱਡੀ ਛੇਤੀ ਗੱਲ ਬਣਾ ਲਈ ਐ, ਫਾਹ ਦੇ ਕੇ ਮਾਰ ਦੇਣ ਲੱਗੇ ਨੇ। ਇਹੋ ਜਿਹੀ ਤੂੰ ਗੇਟੋਂ ਬਾਹਰ ਨਿਕਲ ਕੇ ਜਾ ਕੇ ਆਖਣਾ ਉਹਨਾਂ ਤੇਲ ਪਾ ਕੇ ਮਾਰਤੀ, ਫਾਹ ਦੇ ਕੇ ਮਾਰਤੀ ਐ। ਇਹੋ ਜਿਹੇ ਤੇ ਤਾਂ ਵੰਜ ਤੇ ਗੱਲਾਂ ਚੜਾਉਂਦੀਆਂ ਨੇ।
ਬੱਲੇ ਉਹ ਤੁਹਾਡੇ ਬਹੁਤ ਐਕਟਿੰਗ ਆਉਂਦੀ ਤੁਹਾਨੂੰ ਸਾਰੇ ਟੱਬਰ ਨੂੰ, ਤੁਹਾਨੂੰ ਤਾਂ ਐਕਟਿੰਗ ਦਾ ਨਾ ਅਵਾਰਡ ਮਿਲਣਾ ਚਾਹੀਦਾ ਆ। ਅੱਜ ਸਾਡੀ ਭੈਣ, ਸਾਡੀ ਧੀ, ਉਦੋਂ ਤੁਹਾਡਾ ਪਿਆਰ ਕਿੱਥੇ ਗਿਆ ਸੀ ਜਿੱਦਣ ਇਹਦੇ ਕੋਲ ਤੁਹਾਡਾ ਹਾਰ ਪਿਆ ਸੀ? ਉਦੋਂ ਤਾਂ ਤੁਹਾਡੇ ਸੰਗੋਂ ਰੋਟੀ ਨਹੀਂ ਸੀ ਉਤਰਨ ਡਈ ਤੇ ਤੁਹਾਡਾ ਸਾਹ ਲੈਣਾ ਵੀ ਔਖਾ ਹੋਇਆ ਸੀ। ਰਗਾਂ ਸਾਡੀਆਂ 'ਚ ਗੂਠ ਦਿੱਤਾ ਸੀ ਕਿ ਅਸੀਂ ਮਾਰੀ ਚੱਲੇ ਜਿੰਨਾ ਚਿਰ ਸਾਨੂੰ ਹਾਰ ਨਾ ਮਿਲਿਆ। ਉਦੋਂ ਆਹ ਵਾਲਾ ਪਿਆਰ ਵਿਖਾਉਂਦੇ ਹਾਂ, ਰਹਿਣ ਦਿੰਦੇ ਹੋਰ ਛੇ ਮਹੀਨੇ ਉਹਦੇ ਕੋਲ, ਫੇਰ ਪਤਾ ਲੱਗਣਾ ਸੀ ਨਾ ਤੁਹਾਡਾ।
ਐਸੇ ਗੱਲਾਂ ਦੀਆਂ ਤੇ ਤਕਲੀਫਾਂ ਨੇ।
ਬਹੁਤ ਗਏ।
ਜੇ ਤੁਹਾਡੇ ਕੋਲ ਪਹੁੰਚ ਨਹੀਂ ਸੀ ਹੈਗੀ ਹਾਰ ਪਾਉਣ ਦੀ ਤੇ ਵਿੱਕੀ ਕੀ ਲੋੜ ਸੀ ਲੋਕ ਦਿਖਾਵਾ ਕਰਨ ਦੀ? ਉੱਥੇ ਕਿਹੜਾ ਵਿਆਹ ਨਹੀਂ ਸੀ ਹੋਣਾ? ਹੁਣ ਜੇ ਅਗਲੇ ਨੇ ਆਪਣਾ ਸੈੱਟ ਲਿਆ ਹੀ ਲਿਆ ਵਾ ਤੇ ਔਖੇ ਕਿਹੜੀ ਗੱਲੋਂ ਹੋਣ ਡੇ ਜੇ? ਉੱਤੋਂ ਇਲਜ਼ਾਮ ਵੀ ਤੁਸੀਂ ਉਹਨਾਂ ਦੇ ਸਿਰ ਤੇ ਲਾਈ ਜਾਂਦੇ ਜੇ। ਹੱਦ ਹੀ ਹੋ ਗਈ ਆ ਧਰਮ ਨਾਲ ਤੁਹਾਡੇ ਵਾਲੀ ਤੇ, ਤੁਸੀਂ ਕਿਸੇ ਪਾਸੇ ਵੀ ਨਹੀਂ ਟਿਕਦੇ ਹੈਗੇ। ਵਾਕਈ ਵੀਰ ਜੀ, ਇਹ ਨਾ ਸੱਚੀ ਜੋ ਵੀ ਇਹਨਾਂ ਨੂੰ ਕਹੋਗੇ ਨਾ, ਇਹਨਾਂ ਨੇ ਕਹਿਣਾ ਅਸੀਂ ਸਹੀ ਆ, ਤੁਸੀਂ ਸਾਰੇ ਜਾਣੇ ਝੂਠੇ ਜੇ। ਹੁਣ ਜੇ ਮੈਂ ਸੱਚੀਆਂ ਗੱਲਾਂ ਦੱਸਾਂ ਨਾ ਤੇ ਮੰਮੀ ਇੱਥੇ ਖਲਾਰੇ ਪੈ ਜਾਣ।
ਅਗੇ ਵੇਖ ਹੀ ਲੈ ਹਾਂ ਖਲਾਰੇ, ਜੇ ਖਲਾਰੇ ਪੈ ਗਏ ਨਾ ਤੇ ਇੱਕ ਗੱਲ ਯਾਦ ਰੱਖੀ, ਟਿਕਦੀ ਤੂੰ ਵੀ ਨਹੀਂ ਇੱਥੇ।
ਮੂੰਹ ਬੰਦ ਕਰ ਲਾ, ਜ਼ਬਾਨ ਜੇ ਕੱਢੀ ਤੇ ਮੇਥੋਂ ਬੁਰਾ ਕੋਈ ਨਹੀਂ। ਚਲੋ ਤੁਸੀਂ ਘਰ, ਮੈਂ ਆਪੇ ਦੇਖ ਲੈਣਾ ਇਹਨਾ। ਚੱਲ ਕੁੜੀਏ, ਤੂੰ ਵੀ ਅੰਦਰ ਵੱਲ ਚੱਲ।
ਗੱਲਾਂ ਕਰਦਾ ਫਿਰਦਾ। ਤੈਨੂੰ ਮੈਂ ਇੱਕ ਗੱਲ ਦੱਸਾਂ, ਮੈਂ ਜੇ ਸਾਹ ਰਿਸ਼ਤੇ ਕਰਾਵਾਂ ਕਰਾਉਣ ਜਾਣਦਾ ਨਾ, ਤੇ ਮੈਂ ਕੁੜੀਆਂ ਵਸਾਉਣ ਵੀ ਜਾਣਦਾ ਹੀ। ਆਖੇ ਲੱਗ ਜਾ, ਜੇ ਅੱਜ ਤੋਂ ਬਾਅਦ ਕੁੜੀ ਨੂੰ ਕਿਤੇ ਹੱਥ ਵੀ ਉਂਗਲ ਵੀ ਲੱਗ ਗਈ ਨਾ, ਤੇ ਤੇਰਾ ਉਹ ਹਾਲ ਕਰਾਂਗੇ ਜਿਹੜਾ ਯਾਦ ਕਰੇਗਾ ਇੱਥੇ।
ਪਾਪਾ ਜੀ, ਮੈਂ ਕੋ ਕਹਿਣਾ ਹੀ ਨਹੀਂ ਉਹਨੂੰ। ਮੈਂ ਕਿਹੜਾ ਉਹਨੂੰ ਕਾ ਕਹਿਣਾ, ਪੁੱਛ ਲਓ ਭਾਵੇਂ।
ਤੂੰ ਕਹਿੰਦਾ ਨਹੀਂ ਕੁਛ, ਤੂੰ ਤਾਂ ਸਾਡੇ ਸਾਹਮਣੇ ਨਹੀਂ ਹਟਣ ਡਿਆ ਤੇ ਮਗਰੋਂ ਕਰਦਾ ਹੋਏਗਾ। ਬੜਾ ਤਮਾਹਾ ਤੁਸੀਂ ਮਾਂ ਪੁੱਤਾਂ ਨੇ ਲਾ ਲਿਆ, ਹੁਣ ਨਹੀਂ ਮੈਂ ਲੱਗਣ ਦੇਣਾ। ਜੇ ਐਦੂ ਅੱਗੇ ਕੋਈ ਮਾਸਾ ਜਿੰਨੀ ਵੀ ਗੱਲ ਹੋ ਗਈ ਨਾ, ਤੇ ਮੇਥੋਂ ਬੁਰਾ ਕੋਈ ਨਹੀਂ। ਬੜਾ ਚਿਰ ਜਰ ਜਰ ਕੇ ਵੇਖ ਲਿਆ ਵਾ, ਨਿਆਣਿਆਂ ਨੂੰ ਵੀ ਇਹੋ ਸਮਝਾਉਂਦਾ ਰਿਹਾ ਵੀ ਨਹੀਂ ਬੋਲਣਾ, ਨਹੀਂ ਬੋਲਣਾ, ਅਖੀਰ ਦੀ ਬਾਕੀ ਬੁਲਾ ਕੇ ਛੱਡਿਆ। ਤੂੰ ਕੋ ਬੰਦਿਆਂ ਵਾਲਾ ਕੰਮ ਫੜ, ਨਿਆਣਾ ਵਾ।
ਆ ਵੇਖਿਆ, ਨਾਲੇ ਚੋਰ ਤੇ ਨਾਲੇ ਚਤਰ।
ਬੀਬੀ, ਇਹਨੂੰ ਤੇ ਆਂਦੇ ਆ ਮਤਲਬ ਕੱਢਿਆ ਤੇ ਬੰਦਾ ਛੱਡਿਆ।
ਮੈਨੂੰ ਤਾਂ ਲੱਗਦਾ ਵਾ ਵੀ ਇਹਨਾਂ ਦੇ ਨਾ ਉਂਝ ਹੀ ਦਿਮਾਗ ਖਰਾਬ ਹੋ ਗਏ ਆ, ਆਪਣੇ ਕੋਲੋਂ ਹੀ ਸਕੀਮਾਂ ਘੜੀ ਜਾਂਦੇ ਆ ਤੇ ਇਹ ਵੀ ਨਹੀਂ ਪਤਾ ਲੱਗਦਾ ਵੀ ਕਿਹੜੀ ਗੱਲ ਕਿੱਥੇ ਕਰਨੀ ਆ ਤੇ ਕਿੱਥੇ ਨਹੀਂ ਕਰਨੀ। ਇਹੋ ਜਿਹੀ ਸਾਡੇ ਕੋਲ ਹਾਰ ਕੋ ਮੰਗਿਆ, ਦੱਸ ਵੀ ਇਹਨਾਂ ਨੂੰ ਹਾਰ ਪੂਜ ਦਿੰਦੇ ਤੇ ਫੇਰ ਬੜਾ ਵਧੀਆ ਸੀ। ਇਹ ਤੇ ਬਸ ਆਂਦੇ ਵੀ ਕਲਾਵੇ ਭਰ ਭਰ ਕੇ ਆਪਣੇ ਚ ਵਲੇਟ ਲਈਏ ਅਸੀਂ।
ਜੋ ਕੁਝ ਸਾਡੇ ਕੋਲ ਬਸ ਆਈ ਜਾਵੇ। ਨਾਲੇ ਜੀਤਾ, ਝੂਠਾ ਬੰਦਾ ਜਿਹੜਾ ਵਾ ਨਾ, ਉਹ ਜਦੋਂ ਨਹੀਂ ਹਟਦਾ ਹੁੰਦਾ, ਨਾ ਹੀ ਉਹ ਝੂਠਾ ਪੈਂਦਾ ਵਾ। ਉਹਨਾਂ ਨੂੰ ਪਤਾ ਨੀ ਲੱਗਦਾ ਵੀ ਕਿਹੜੀ ਗੱਲ ਕਿੱਥੇ ਕਰਨੀ, ਕਿੱਥੇ ਨਹੀਂ ਕਰਨੀ। ਪਾਪਾ ਜੀ, ਉਹਦਾ ਤੁਸੀਂ ਗਲਤੀ ਕੀਤੀ, ਦੋ ਚਾਰ ਮੈਨੂੰ ਮਾਰ ਲੈਣ ਦਿੰਦੇ ਨਾ ਵਿੱਕੀ ਦੇ, ਉਹਨੇ ਠੰਡਾ ਹੋ ਜਾਣਾ ਸੀ ਆਪੇ।
ਉਹ ਨਹੀਂ, ਇਹੋ ਜਿਹਾ ਕੰਮ ਕਰੀਦਾ ਹੁੰਦਾ। ਸਿਆਣੇ ਆਖਿਆ ਮਾਰੇ ਨੂੰ ਭਜਾਇਆ ਚੰਗਾ ਹੁੰਦਾ। ਜਿੰਨੀ ਅੱਜ ਹੋ ਗਈ ਆ, ਉਹ ਡੁੱਬ ਕੇ ਮਰਨਾ। ਐਦੂ ਹੋਰ ਉਹਨਾਂ ਨੂੰ ਹੁਣ ਕੀ ਕਰ ਦੇਣਾ?
ਅਜੇ ਅੱਗੋਂ ਵੇਰੀ ਜਾਣ ਦੇ ਡੁੱਬ ਕੇ ਉਹਨਾਂ ਕਿੱਥੇ ਮਰਨਾ ਵਾ, ਉਹਨਾਂ ਨੂੰ ਸ਼ਰਮ ਹੀ ਨਹੀਂ ਮਾਸਾ। ਮੈਨੂੰ ਨਹੀਂ ਲੱਗਦਾ ਵੀ ਇਹ ਸੁਧਰਨਗੇ, ਇਹਨਾਂ ਦਾ ਕੰਮ ਜ਼ਿਆਦਾ ਵੱਧ ਗਿਆ ਵਾ। ਵੇਖਿਆ ਨਹੀਂ ਕੁੜੀ ਗੱਲ ਕਰਨ ਪੈਣ ਡਈ ਸੀ ਤੇ ਉਹਨੂੰ ਗੱਲ ਨਹੀਂ ਕਰਨ ਦੇਣ ਡੇ ਕਿ ਤੂੰ ਚੁੱਪ ਕਰ ਜਾ, ਕਿੱਦਾਂ ਵੱਧ ਵੱਧ ਪੈਣ ਡਈ ਸੀ ਉਹਨੂੰ।
ਉਹ ਜੇ ਗਾਂਹ ਗੱਲ ਕਰਨਗੇ ਨਾ, ਤੇ ਫਿਰ ਦੂਜੇ ਤਰ੍ਹਾਂ ਵੇਖ ਲਾਂਗੇ। ਚੁੱਪ ਕਰ ਜੋ ਹੁਣ, ਬਸ ਕਰੋ, ਜਿੰਨੀ ਕੁ ਅਸੀਂ ਕਰ ਆਏ ਆ ਬਹੁਤ ਜ਼ਿਆਦਾ ਕਰਤੀ ਆ।
ਪਾਪਾ ਜੀ, ਗਾਂ ਦਾ ਤੇ ਪਤਾ ਨਹੀਂ, ਅੱਜ ਮੌਕਾ ਹੈਗਾ ਸੀ, ਅੱਜ ਸਾਰੀ ਗੱਲ ਨਿਬੇੜ ਲੈਣੀ ਸੀ।
ਕਾਲੇ ਨਹੀਂ ਪਈਦਾ ਹੁੰਦਾ ਪੁੱਤ।
ਉਹ ਇਹਨਾਂ ਕਾਲੇ ਪਿਆ ਹੀ ਸੂਤਰ ਆਉਣਾ ਵਾ, ਵੇਖ ਲਿਓ ਤੁਸੀਂ।
ਉਹ ਤੂੰ ਕੱਲਾ ਹੀ ਗ- ਗੱਲਾਂ ਕਰੀ ਜਾਂਦਾ, ਮੈਨੂੰ ਚਾਰ ਸਪੇਰਾ ਵੇਖਣਾ ਪੈਂਦਾ ਵਾ। ਧੀ ਵਸਾਉਣੀ ਆ ਕਿ ਨਹੀਂ ਵਸਾਉਣੀ? ਜੇ ਜ਼ਿਆਦਾ ਹੀ ਅਸੀਂ ਬ- ਬੋਲੀ ਜਾਵਾਂਗੇ ਤਾਂ ਉਹਨਾਂ ਇਹ ਤੋਂ ਚੜਨਾ ਹੀ ਹੋ।
ਤੁਹਾਡਾ ਜ਼ਮਾਨਾ ਹੋਰ ਹੀ, ਉਦੋਂ ਜ਼ਬਾਨ ਦਾ ਕੋਈ ਮੁੱਲ ਹੁੰਦਾ ਸੀ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਨਾ ਇਹੋ ਜਿਹੇ ਜੁੱਤੀ ਦੇ ਯਾਰ ਵਾ, ਜਿੰਨਾ ਚਿਰ ਚਾਰ ਡਾਂਗਾਂ ਵੱਜੀਆਂ ਨਾ ਨਾ ਉਹਨਾਂ ਚਿਰ ਤੱਕ ਇਹਦੀ ਅਕਲ ਨਹੀਂ ਟਿਕਾਣੇ ਆਉਣੀ, ਵੇਖ ਲਿਓ ਤੁਸੀਂ।
ਉਹ ਪੁੱਤ, ਅਸੀਂ ਧੀਆਂ ਵਾਲਿਆਂ ਫੇਰ ਵੀ ਸਿਆਣੇ ਆਖਿਆ ਧੀਆਂ ਵਾਲਿਆਂ ਦਾ ਸਿਰ ਨਹੀਂ ਹੁੰਦਾ। ਨਹੀਂ ਅਸੀਂ ਇੱਥੇ ਤਾਈਂ ਪਹੁੰਚਣਾ। ਤੈਨੂੰ ਗੁੱਸਾ ਚੜਿਆ ਵਾ, ਅਹ ਬਹੁਤਾ ਗੁੱਸੇ ਜਾਣ ਕੇ ਕੋਈ ਵੱਧ ਘੱਟ ਜ਼ਿਆਦਾ ਹੋ ਗਿਆ, ਫੇਰ ਕੀ ਕਰਾਂਗੇ? ਧੀ ਆ ਸਾਡੀ, ਵਸਾਉਣੀ ਕਿ ਨਹੀਂ ਵਸਾਉਣੀ?
ਆਹੋ ਗੱਲਾਂ ਕਰ ਕਰ ਕੇ ਇੱਥੋਂ ਤੱਕ ਪਹੁੰਚ ਗਏ ਆ।
ਚੁੱਪ ਕਰੋ, ਕੋਈ ਨਹੀਂ, ਵੇਖੀ ਜਾਏਗੀ ਜੋ ਗਾਂਹ ਹੋਏਗਾ।
ਵੇਖ ਲਿਓ ਜੋ ਗਾਂ ਹੋਏਗਾ, ਆਹੋ ਕੁਝ ਹੋਣਾ ਜੋ ਕੁਝ ਹੁਣ ਹੋਣ ਡਿਆ ਵਾ।
ਕਿੰਨੀ ਖੁਸ਼ ਸੀ ਮੈਂ ਕਿ ਚੱਲ ਹੁਣ ਭੂਆ ਨਾਲ ਮੇਲ ਜੋਲ ਵਧਣ ਡਿਆ ਆ। ਇਹਨਾਂ ਨੇ ਵੀ ਨਾ ਦੂਜਿਆਂ ਦੇ ਘਰ ਵਿੱਚ ਹਿੱਸਾ ਲੈ ਲੈ ਕੇ ਨਾ ਆਪਣੇ ਘਰ ਹੀ ਲੜਾਈ ਪਾ ਲਈ ਆ, ਤੇ ਇਸ ਲੜਾਈ ਦਾ ਸਾਰਾ ਇਲਜ਼ਾਮ ਹੁਣ ਇਹਨਾਂ ਮਾਂ ਪੁੱਤਾਂ ਨੇ ਨਾ ਮੇਰੇ ਸਿਰ ਮੜ੍ਹ ਦੇਣਾ ਵਾ ਕਿ ਇਹਨੇ ਲੜਾਈ ਕਰਾਈ ਆ। ਦਿਮਾਗ ਖਰਾਬ ਕਰਕੇ ਰੱਖ ਛੱਡਿਆ ਵਾ। ਸੋਚੀਦਾ ਕੁਝ ਵਾ, ਹੋ ਕੁਝ ਜਾਂਦਾ ਆ, ਸਮਝ ਨਹੀਂ ਲੱਗਦੀ ਹੈਗੀ। ਝੱਟ ਹੀ ਗਲ ਪੈਣ ਡੈ ਪੈਂਦੇ ਆ ਇਹ ਤੇ। ਪਹਿਲਾਂ ਵੇਖਾਂ ਤੇ ਸਹੀ ਜਿਹੜੇ ਮੇਰੀ ਮਾਂ ਨੇ ਪੈਸੇ ਪਰਸ 'ਚ ਪਾਏ ਆ। ਹੁਣ ਇਹ ਪੈਸੇ ਨਹੀਂ ਮੈਂ ਇਹਨਾਂ ਨੂੰ ਦੇਣੇ, ਭਾਵੇਂ ਜੋ ਮਰਜ਼ੀ ਹੋ ਜੇ। ਹੈਂ, ਪੈਸੇ ਤੇ ਹੈ ਹੀ ਨਹੀਂ ਆ, ਤੇ ਮੰਮੀ ਕਹਿੰਦੇ ਮੈਂ ਚਾਰ ਪੰਜ ਹਜ਼ਾਰ ਰੁਪਈਆ ਪਾਇਆ ਇਹਦੇ ਵਿੱਚ। ਇਹ 'ਚ ਤਾਂ ਪੈਸੇ ਨਹੀਂ ਹੈਗੇ। ਓਹੋ, ਉੱਦਣ ਪਰਸ ਫੜਿਆ ਸੀ ਨਾ ਇਹਨੇ, ਪੱਕੀ ਗੱਲ ਆ ਇਹ ਮੰਮੀ ਨੇ ਪੈਸੇ ਚੋਰੀ ਕਰ ਲਏ ਆ ਮੇਰੇ।
ਹਾਂ ਕਿਤੇ ਬਿਨਾਂ ਵਜ੍ਹਾ ਦੀ ਲੜਾਈ ਪਾ ਕੇ ਚਲ ਗਏ ਆ।
ਆ ਲਓ, ਆ ਵੀ ਰੱਖ ਲਓ, ਮੈਨੂੰ ਨਹੀਂ ਇਹਦੀ ਲੋੜ ਹੈਗੀ, ਆ ਰੱਖੋ।
ਕੀ ਕਰਨਾ ਮੈਂ ਇਹਨੂੰ?
ਕੀ ਹੋਇਆ ਵਾ ਤੈਨੂੰ? ਕੀ ਹੋਇਆ ਹੁਣ?
ਮੰਮੀ ਨੂੰ ਪੁੱਛੋ ਕੀ ਹੋਇਆ, ਮੈਨੂੰ ਨਾ ਪੁੱਛੋ।
ਮੇਰੀ ਸੁਣ ਲੈ ਗੱਲ, ਜੇ ਉਹ ਆ ਕੇ ਦੋ ਮਿੰਟ ਤੇਰੀ ਸਾਈਡ ਲੈ ਕੇ ਚਲੀ ਗਏ ਆ ਨਾ, ਤੂੰ ਬਹੁਤਾ ਚਾਂਬਲ ਚਾਂਬਲ ਕੇ ਨਾ ਵਿਖਾ ਹੁਣ ਸਾਨੂੰ।
ਚੰਬਲਣਾ ਤੇ ਮੈਂ ਆਪੇ ਹੀ ਆ। ਮੰਮੀ ਨੂੰ ਪੁੱਛੋ ਮੰਮੀ ਨੇ ਕਿਹੜਾ ਕੰਮ ਕੀਤਾ ਆ।
ਕਿਹੜਾ ਕੰਮ ਕੀਤਾ?
ਮੰਮੀ ਨੇ ਚੋਰੀ ਕੀਤੀ ਆ, ਮੇਰੇ ਪਰਸ ਦੇ ਵਿੱਚੋਂ ਸਾਰੇ ਪੈਸੇ ਕੱਢ ਲਏ ਆ।
ਹਾਏ ਨੀ ਤੈਨੂੰ ਪੈ ਜੇ ਸਬਰ ਕਲਜੋਗਣੇ ਨਹੀਂ ਹੋਣੀਏ ਨਹੀਂ, ਮੇਰਾ ਚੋਰੀ ਦਾ ਇਲਜ਼ਾਮ ਲਾਉਣ ਡਈ ਐ। ਨਹੀਂ ਮੈਂ ਤਾਂ ਕਦੇ ਦੁੱਕੀ ਨਾ ਕਿਸੇ ਦੀ ਛੇੜਾਂ।
ਹਾਏ ਹਾਏ ਹਾਏ, ਤੁਸੀਂ ਤੇ ਵਾਕਈ ਤੁਸੀਂ ਕਦੀ ਦੁੱਕੀ ਨਾ ਛੇੜੋ। ਮੈਂ ਆਪਣੇ ਅੱਖੀਂ ਵੇਖਿਆ ਪਰਸ ਫੋਲਣ ਦੇ ਸੀ ਤੁਸੀਂ ਮੇਰਾ ਉਦਣ।
ਤੈਨੂੰ ਪੱਕਾ ਯਕੀਨ ਆ ਕਿ ਮੰਮੀ ਨੇ ਚੋਰੀ ਕੀਤੀ ਆ?
ਹੋਰ ਕਿਹਨੇ ਕਰਨੀ ਸੀ? ਇਹ 'ਚ
ਮੈਂ ਕੱਢੇ ਆ ਤੇਰੇ ਪੈਸੇ, ਮੇਰੇ ਨਾਲ ਗੱਲ ਕਰ।
ਆਹੋ, ਹੁਣ ਇਲਜ਼ਾਮ ਲਾਈ ਜਾਓ ਆਪਣੇ ਸਿਰ ਤੇ ਕਿ ਮੰਮੀ ਦਾ ਨਾਂ ਨਾ ਵੱਜੇ, ਮੰਮੀ ਨੇ ਪੈਸੇ ਚੋਰੀ ਕੀਤੇ ਆ ਤੇ ਮੰਮੀ ਨੇ ਮੇਰੇ ਪੈਸੇ ਕੱਢੇ ਆ।
ਮੈਂ ਤੇਰੀ ਜ਼ੁਬਾਨ ਖਿੱਚ ਦੇਣੀ, ਪਤਾ ਬਕਵਾਸ ਕਰੀ ਜਾਣ ਡਈ ਜਦੋਂ ਮੈਂ ਕਹਿੰਦਾ ਮੈਂ ਕੱਢੇ ਆ ਪੈਸੇ।
ਹੁਣ ਮੈਂ ਸੱਚ ਬੋਲਣ ਡਈ ਆ, ਹੁਣ ਤੇ ਤੁਹਾਨੂੰ ਔਖਾ ਲੱਗਣਾ ਹੀ ਲੱਗਣਾ ਵਾ।
ਬਹੁਤ ਤੈਨੂੰ ਔਖਾ ਲੱਗਣਾ ਵਾ।
ਆਹੋ
ਅੱਜ
ਹੋਣੀਏ ਤੇਰਾ ਪਰਸ ਤੇ ਥੱਲੇ ਡਿੱਗਾ। ਮੈਂ ਉਹ ਜਦੋਂ ਤੂੰ ਮੈਨੂੰ ਆਂਦੀ ਐ ਵੀ ਸੌਦਾ ਲਿਆ ਦੇ, ਤੇ ਮੈਂ ਤਾਂ ਆਪਣਾ ਪਰਸ ਲੱਭਣ ਡਈ ਆ ਤੇ ਤੇਰਾ ਥੱਲੇ ਡਿੱਗ ਪਿਆ, ਤੇ ਮੈਂ ਫੜ ਕੇ ਤੇ ਜੰਮ ਜਿੱਪਾਂ ਮੇਲਣ ਡਈ ਵੀ ਖੁੱਲਾ ਪਰਸ ਪਿਆ।
ਆਹੋ, ਜਿੱਪਾਂ ਮੈਂ ਮੇਲਣ ਡਈ ਕਿ ਛੇਤੀ ਛੇਤੀ ਪੈਸੇ ਨਿਕਲਦੇ ਤੇ ਜਿੱਪਾਂ ਮੇਲਦਾ ਕਿ ਇਹਨੂੰ ਪਤਾ ਵੀ ਨਾ ਲੱਗੇ।
ਤੂੰ ਤਾਂ ਤੇਰੇ ਹੱਥ ਵੇ ਮੇਰੇ ਹੱਥ ਵੇਖੇ ਹੈ ਨਹੀਂ ਹੋਣੀਏ, ਵੇਖੇ ਹੈ ਨਹੀਂ ਹੱਥ 'ਚ।
ਨਹੀਂ ਤੂੰ ਵੇਖੇ ਪੈਸੇ ਮੰਮੀ ਦੇ ਹੱਥ 'ਚ? ਦੱਸ।
ਆਹੋ, ਹੁਣ ਜੇ ਮੈਂ ਕੋਈ ਗੱਲ ਕੀਤੀ ਨਾ ਤੇ ਦੋਵਾਂ ਜਣਿਆਂ ਨੂੰ ਤੁਹਾਨੂੰ ਅੱਗ ਲੱਗ ਜਾਣੀ ਆ ਕਿ ਆਹ ਗੱਲ ਕਾਹਤੋਂ ਇਹਨੇ ਕਰ ਦਿੱਤੀ ਆ।
ਕਰ ਲਾ ਤੂੰ ਜਿਹੜੀ ਕਰਨੀ ਆ।
ਅੱਗੇ ਤੂੰ ਘੱਟ ਕਰਨ ਡਈ ਆ ਨਾ। ਜਿੱਦਣ ਆ ਤੈਨੂੰ ਫੋਨ ਲਿਆ ਕੇ ਦਿੱਤਾ ਉਦਣ ਕੱਢੇ ਸੀ ਮੈਂ, ਇਹ ਕਰਕੇ ਕੱਢੇ ਕਿ ਜੇ ਵਿੱਚ ਪਾਉਣਾ ਪਿਆ ਹਜ਼ਾਰ ਦੋ ਹਜ਼ਾਰ ਦੇ ਵਿੱਚ ਪਾ ਲੂੰਗਾ। ਬਸ ਇਹੋ ਗੱਲ ਕਿ ਮੈਨੂੰ ਚੇਤਾ ਭੁੱਲ ਗਿਆ ਤੈਨੂੰ ਆ ਕੇ ਦੱਸਣ ਦਾ।
ਵੇਖਿਆ ਕਿੰਨੀ ਸਫਾਈ ਦੇ ਨਾਲ ਝੂਠ ਬੋਲਣ ਡਿਆ। ਜੇ ਤੁਸੀਂ ਉਦੋਂ ਦੇ ਕੱਢੇ ਹੁੰਦੇ ਨਾ ਤੇ ਤੁਸੀਂ ਮੈਨੂੰ ਉਦੋਂ ਹੀ ਦੱਸ ਦੇਣਾ ਸੀ। ਤੁਸੀਂ ਅੱਜ ਦੱਸਣ ਡਿਆ, ਉਹ ਵੀ ਤਾਂ ਦੱਸਣ ਡਿਆ ਕਿਉਂਕਿ ਮੈਂ ਮੰਮੀ ਦਾ ਨਾਂ ਲਾਉਣ ਡਈ ਆ।
ਬਕਵਾਸ ਬੰਦ ਕਰ, ਮੈਂ ਤੈਨੂੰ ਦੱਸ ਦਿੰਨਾ, ਰਗਾਂ ਘੁੱਟ ਕੇ ਮਾਰ ਦੂੰਗਾ। ਬਹੁਤਾ ਲੱਗੀਆਂ ਚੰਬਲ। ਚਾਰ ਹਜ਼ਾਰ ਰੁਪਈਆ ਹੀ ਆ ਨਾ ਤੇਰਾ, ਹੁਣੇ ਲਿਆ ਕੇ ਤੇਰੇ ਮੂੰਹ ਤੇ ਮਾਰਦਾ।
ਚੰਗਾ ਸਗੋਂ ਮਾਰ ਦੋ, ਗਲੋਂ ਤੇ ਮੈਂ ਲੱਥ ਜੂੰਗੀ ਨਾ ਤੁਹਾਡੇੋਂ।
ਨਹੀਂ, ਤੂੰ ਇਹ ਸੋਚ ਵੀ ਕਿਤਨਾ ਲਿਆ ਵੀ ਮੰਮੀ ਨੇ ਪੈਸੇ ਕੱਢੇ ਨੇ ਪਰਸ ਚੋਂ?
ਸੋਚ ਵੀ ਕਿਦਾਂ ਲਿਆ, ਜਿਹਨੇ ਆਪਣੀ ਅੱਖੀ ਵੇਖਿਆ ਹੋਵੇ ਨਾ ਉਹ ਕਹਿ ਸਕਦੀ ਆ।
ਹੈ ਕਲੈਣ ਹੀ ਹੈ ਤੇਰਾ ਪਰਸ, ਪਿਓ ਤੇਰਾ ਥੱਲੇ ਡਿੱਗ ਪਿਆ ਸੀ ਤੇ ਉਹਦੀਆਂ ਮੈਂ ਜੀਪਾਂ ਮੇਲ ਕੇ ਰੱਖਣ ਡਈ ਆਂ।
ਆਹੋ ਕੇ
ਤੈਨੂੰ ਮੈਂ ਫੜਾਤਾ ਸੀ, ਤੂੰ ਮੇਰੇ ਹੱਥ 'ਚ ਵੇਖੇ ਆ ਜਾਂ ਮੈਂ ਹੱਥ ਪਿੱਛੇ ਕੀਤੇ ਆ? ਤਾਂ ਵੀ ਕਹਿ ਪਈ ਤੇ ਮੈਨੂੰ ਸ਼ੱਕ ਪਿਆ ਵੀ ਮੰਮੀ ਨੇ ਹੱਥ ਪਿੱਛੇ ਕੀਤੇ, ਉਹਨੇ ਕੁੱਟ ਮੀਟੀ ਹੈ।
ਮੰਮੀ ਬਥੇਰੇ ਚਲਾਕ ਆ ਤੁਸੀਂ, ਠੀਕ ਆ ਨਾ?
ਮੂੰਹ ਵਾਲੀ ਵੇਂਦੀ ਮੇਰਾ ਡੇਲੇ ਕੱਢ ਕੱਢ ਕੇ ਅੱਲੇ ਸਿਰ ਚ ਮਾਰ।
ਆ ਫੜ ਆਪਣੇ ਪੈਸੇ। ਖਬਰਦਾਰ ਜੇ ਮੇਰੀ ਮਾਂ ਨੂੰ ਕੋਈ ਗੱਲ ਕੀਤੀ ਤੇ। ਹਾਂ, ਜਿਹੜੀ ਏਡੀ ਲੰਮੀ ਤੂੰ ਜ਼ਬਾਨ ਚਲਾਉਣੀ ਆ ਨਾ, ਖਿੱਚ ਕੇ ਧੌਣ ਨੂੰ ਵਾਲ ਦੇ ਕੇ ਫਾਹ ਦੇ ਦੂੰਗਾ ਹੀ।
ਫੜ ਲੈ ਹੁਣ ਡੇਲੇ ਕੇ ਕੱਢੀ ਜਾਣੀ ਮੇਰੇ ਵੱਲ ਨੂੰ, ਪਾ ਲੈ ਪਰਸ 'ਚ। ਹੁਣ ਇਹੋ ਹੀ ਵਰਤਨੇ ਨਹੀਂ ਸਾਰੀ ਉਮਰ। ਜਿਹੋ ਜਿਹੀ ਭੂਆ ਮੀਸਣੀ ਤੇ ਉਹੋ ਜਿਹੀ ਭਤੀਜੀ, ਖੂਨ ਤੇ ਇੱਕੋ ਹੀ ਹੈ ਨਾ ਭੂਆ ਭਤੀ ਦਾ। ਸ਼ਰਮ ਤੇ ਨਹੀਂ ਆਈ ਮੇਰੇ ਤੇ ਚੋਰੀ ਦਾ ਇਲਜ਼ਾਮ ਲਾਉਂਦੀ ਨੂੰ?
ਤੁਸੀਂ ਨਹੀਂ ਕੱਢੇ ਤੇ ਇਹਨਾਂ ਨੇ ਤੇ ਕੱਢੇ ਹੀ ਆ ਨਾ।
ਇਹ ਕੌਣ ਏ? ਖਸਮ ਹੈ ਤੇਰਾ, ਜੇ ਕੱਢ ਲੈਂਦਾ ਆਹਰ ਨਹੀਂ ਆ ਗਈ।
ਜੇ ਤੈਨੂੰ ਵੀਹ ਹਜ਼ਾਰ ਦਾ ਫੋਨ ਲਿਆ ਕੇ ਦੇ ਸਕਦਾ ਵਾਂ ਤੇ ਕੀ ਗੱਲ, ਮੈਂ ਤੇਰਾ ਚਾਰ ਹਜ਼ਾਰ ਰੁਪਈਆ ਨਹੀਂ ਲੈ ਸਕਦਾ?
ਕਮ ਸੇ ਕਮ ਦੱਸ ਤੇ ਸਕਦੇ ਸੀ ਨਾ।
ਕਹਿਣ ਤੇ ਡਿਆ ਨਹੀਂ ਚੇਤਾ ਰਿਹਾ।
ਤੇ ਤੂੰ ਇਹ ਹੌਸਲੇ ਨਾਲ ਪੁੱਛ ਲੈਂਦੀ ਓ, ਜੇ ਤਰੀਕਾ ਹੁੰਦਾ ਪੁੱਛਣ ਦਾ ਵੀ ਮੰਮੀ ਇਹ 'ਚ ਮੇਰੇ ਪੈਸੇ ਹਨ, ਤੂੰ ਮੇਰੇ ਪੈਸੇ ਵੇਖੇ ਨੇ?
ਬਥੇਰਾ ਮਨ ਨੂੰ ਸਮਝਾਈਦਾ ਵਾ ਕਿ ਨਹੀਂ ਲੜਾਈ ਕਰਨੀ ਘਰ ਦੇ ਵਿੱਚ, ਨਹੀਂ ਕਰਨੀ, ਪਰ ਤੇ ਚਾਲ ਚੱਲਣ ਨਾ ਬਦਲੀ ਆਪਣੇ।
ਆਹੋ ਕਿ ਮੈਨੂੰ ਤੇ ਪਹਿਲਾਂ ਹੀ ਪਤਾ ਸੀ ਲੜਾਈ ਕਿਸ ਦੀ ਆ, ਹੋਈ ਤੁਹਾਡੇ ਨਾਲ ਆ ਤੇ ਗੱਲ ਤੁਸੀਂ ਹੁਣ ਮੇਰੇ ਪੈਣਾ ਵਾ ਕਿ ਇਹਨੇ ਲੜਾਈ ਕਰਾਈ ਹੈ ਤੇ ਇਹਦੇ ਕਰਕੇ ਲੜਾਈ ਹੋਈ ਆ।
ਮੈਂ ਤੈਨੂੰ ਕਿਹਾ
ਤੇ ਤੂੰ ਚੋਰੀ ਦਾ ਇਲਜ਼ਾਮ ਸੱਸ ਦਾ ਲਾਉਣਾ ਸੀ।
ਚੱਲ ਮਾਤਾ ਉੱਠ।